ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਹੋਣ ਜਾ ਰਹੀ ਹੈ ਛੁੱਟੀ। ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਉਹਨਾਂ ਦੀ ਜਿਹੜੀ ਹੈ ਕੁਰਸੀ ਤੋਂ ਲਾਹ ਦੇਣਾ ਚਾਹੀਦਾ ਹੈ ਜਾਂ ਫਿਰ ਲਾਹਣ ਦੀ ਤਿਆਰੀ ਹੋ ਚੁੱਕੀ ਹੈ? ਜੇਕਰ ਗੱਲ ਕਰੀਏ ਤਾਂ ਜਿੱਥੇ ਪੰਜਾਬ ਦੇ ਵਿੱਚ ਵੱਡੀ ਸਿਆਸਤ ਛਿੜ ਗਈ ਹੈ, ਆਮ ਆਦਮੀ ਪਾਰਟੀ ਦੇ ਵਿੱਚ ਵੱਡੀ ਬਗਾਵਤ ਛਿੜ ਗਈ ਹੈ, ਜਿੱਥੇ ਦੋਵੇਂ ਧੜੇ ਬਣਨ ਜਾ ਰਹੇ ਨੇ, ਇੱਕ ਪਾਸੇ ਆਮ ਆਦਮੀ ਪਾਰਟੀ ਦੇ ਜਿਹੜੇ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਛੁੱਟੀ ਕੀਤੀ ਜਾ ਰਹੀ ਹੈ ਆਮ ਆਦਮੀ ਪਾਰਟੀ ਦੇ ਵਿੱਚੋਂ? ਕੀ ਉਹ ਹੁਣ ਪੰਜਾਬ ਦੇ ਮੁੱਖ ਮੰਤਰੀ ਨਹੀਂ ਰਹਿਣਗੇ? ਇਹਦੇ ਬਾਰੇ ਗੱਲ ਕਰਦੇ ਹਾਂ। ਗੱਲ ਇਹ ਹੈ ਕਿ ਜਿਹੜੀ ਹੈ ਆਮ ਆਦਮੀ ਪਾਰਟੀ ਦੇ ਵਿੱਚ ਕਾਫੀ ਦਿਨਾਂ ਤੋਂ ਵੱਡੀ ਜਿਹੜੀ ਹੈ ਬਗਾਵਤ ਛਿੜੀ ਹੋਈ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਆਪਦੇ ਵਿਧਾਇਕ ਮੰਤਰੀ ਜਿਨ੍ਹਾਂ ਦੀ ਸੱਚਾਈ ਬਿਆਨ ਹੋ ਗਈ ਹੈ, ਜਿਨ੍ਹਾਂ ਨੇ ਅੱਗੇ ਆ ਕੇ ਪਠਾਨ ਮਾਜਰਾ ਵਰਗਿਆਂ ਨੇ ਵੱਡੇ ਬਿਆਨ ਦਿੱਤੇ ਕਿ ਆਮ ਆਦਮੀ ਪਾਰਟੀ ਦੇ ਵਿੱਚ ਅਸੀਂ ਕੋਈ ਵੀ ਡਿਸੀਜਨ, ਈਵਨ ਕਿ ਚਪੜਾਸੀ ਤੱਕ ਦੀ ਜੇਕਰ ਬਦਲੀ ਕਰਨੀ ਹੈ ਤਾਂ ਨਾ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹੱਥ 'ਚ ਹੈ, ਨਾ ਹੀ ਕਿਸੇ ਵਿਧਾਇਕ ਤੇ ਮੰਤਰੀ ਦੇ ਹੱਥ ਵਿੱਚ। ਜਿਸ ਤਰ੍ਹਾਂ ਦੀਆਂ ਉਹਨਾਂ ਨੇ ਗੱਲਾਂ ਕੀਤੀਆਂ, ਉਹ ਸੱਚ ਸਾਹਮਣੇ ਆਉਣਾ ਸ਼ੁਰੂ ਹੋ ਗਿਆ ਹੈ। ਕਈ ਲੋਕਾਂ ਵੱਲੋਂ ਜਾਂ ਕਈ ਬੁੱਧੀਜੀਵਾਂ ਵੱਲੋਂ ਤਾਂ ਇਹ ਵੀ ਕਿਹਾ ਗਿਆ ਕਿ ਜਿਹੜੇ ਨੇ ਪਠਾਨ ਮਾਜਰਾ, ਉਹਨਾਂ ਦੀ ਜਿਹੜੀ ਹੈ ਮੋਢੇ ਤੇ ਬੰਦੂਕ ਰੱਖ ਕੇ ਚਲਾਈ ਗਈ ਹੈ ਭਗਵੰਤ ਮਾਨ ਵੱਲੋਂ, ਕਿ ਭਗਵੰਤ ਮਾਨ ਕਹਿੰਦੇ ਨੇ ਕਿ ਤੁਸੀਂ ਇਹ ਗੱਲਾਂ ਬੋਲੋ ਕਿਉਂਕਿ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੀਆਂ ਧੜੇਬੰਦੀਆਂ ਬਣਨੀਆਂ ਸ਼ੁਰੂ ਹੋ ਗਈਆਂ ਨੇ, ਨੰਬਰ ਦੋ ਤੇ ਸਾਨੂੰ ਸਾਡਾ ਕੰਮ ਨਹੀਂ ਕੀਤਾ ਜਾ ਰਿਹਾ। ਜਿਸ ਤਰ੍ਹਾਂ ਕਿਸਾਨ ਪਾਣੀ 'ਚ ਡੁੱਬਦੇ ਨਜ਼ਰ ਆਏ, ਕਿਸਾਨ ਮਦਦ ਦੀ ਲੋੜ ਹੈ, ਕਿਸਾਨਾਂ ਦੇ ਹੱਕਾਂ 'ਚ ਖਲੋਣ ਦੀ ਲੋੜ ਹੈ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਦਾ ਮਾਨ ਦਾ ਬਿਆਨ ਕੋਈ ਵੀ ਨਿਕਲ ਕੇ ਨਹੀਂ ਆਇਆ, ਕਿਉਂਕਿ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਜਿੱਥੇ ਵਾਪਸ ਲੈ ਲਈ ਗਈ ਭਗਵੰਤ ਸਿੰਘ ਮਾਨ ਵੱਲੋਂ, ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਵੀ ਇਹਦੇ ਉੱਤੇ ਰੋਸਾ ਜਿਹੜਾ ਹੈ ਜਤਾਉਂਦੇ ਸ਼ਾਇਦ ਨਜ਼ਰ ਆ ਰਹੇ ਨੇ। ਕਹਿ ਰਹੇ ਨੇ ਕਿ ਹੁਣ ਦੋ ਧੜੇਬੰਦੀਆਂ ਬਣਨਗੀਆਂ ਪੰਜਾਬ ਦੇ ਵਿੱਚ, ਇੱਕ ਧੜੇਬੰਦੀ ਬਣੇਗੀ ਜਿਹੜੇ ਨੇ ਕਨਵੀਨਰ ਅਰਵਿੰਦ ਕੇਜਰੀਵਾਲ ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਭਗਵੰਤ ਸਿੰਘ ਮਾਨ ਕੋਲ ਹੁਣ ਕਿਹਦੀ ਸਪੋਰਟ ਹੈ? ਇਸ ਟਾਈਮ ਚਾਲੀ ਵਿਧਾਇਕ ਉਹਨਾਂ ਦੇ ਨਾਲ ਖੜੇ ਨੇ, ਲੇਕਿਨ ਜੇਕਰ ਉਹਨਾਂ ਨੂੰ ਵੱਖਰੀ ਪਾਰਟੀ ਬਣਾਉਣੀ ਹੈ ਤਾਂ ਉਹਨਾਂ ਨੂੰ ਸੱਠ ਤੋਂ ਬਾਹਠ ਜਿਹੜੇ ਨੇ ਵਿਧਾਇਕ ਮੰਤਰੀਆਂ ਦੀ ਜ਼ਰੂਰਤ ਹੈ। ਤੇ ਉਧਰਲੇ ਪਾਸੇ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ, ਉਹਨਾਂ ਵੱਲੋਂ ਦੋ ਮੁੱਖ ਚਿਹਰੇ ਦੀ ਗੱਲ ਕੀਤੀ ਜਾ ਰਹੀ ਹੈ। ਪਹਿਲਾ ਮੁੱਖ ਚਿਹਰਾ ਜਿਹੜੇ ਨੇ ਐਮਐਲਏ ਨੇ, ਜਿਹੜੇ ਆਪਦੇ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਜਿਹੜੇ ਨੇ ਹਲਕੇ ਤੋਂ ਨੇ, ਉਹਨਾਂ ਦਾ ਨਾਮ ਹੈ ਹਰਪਾਲ ਸਿੰਘ ਚੀਮਾ, ਜਿਨ੍ਹਾਂ ਦਾ ਨਾਮ ਨਿਕਲ ਕੇ ਸਾਹਮਣੇ ਆ ਰਿਹਾ ਹੈ, ਕਿਉਂਕਿ ਉਹ ਦਲਿਤ ਭਾਈਚਾਰੇ ਤੋਂ ਵੀ ਨੇ ਤੇ ਨੰਬਰ ਦੋ ਤੋਂ ਸਿੱਖ ਚਿਹਰਾ ਵੀ ਹੈ। ਹਾਲਾਂਕਿ ਉਹਨਾਂ ਨੇ ਦਲਿਤ ਭਾਈਚਾਰੇ ਤੇ ਕੋਈ ਕੰਮ ਕਰਕੇ ਨਹੀਂ ਵਿਖਾਇਆ, ਲੇਕਿਨ ਉਹਨਾਂ ਦਾ ਚਿਹਰੇ ਦਾ ਨਾਮ ਸਾਹਮਣੇ ਲਿਆ ਜਾ ਰਿਹਾ ਹੈ। ਤੇ ਦੂਸਰਾ ਚਿਹਰਾ ਆ ਰਿਹਾ ਹੈ ਅੰਮ੍ਰਿਤਸਰ ਤੋਂ, ਜਿਹੜਾ ਚਿਹਰਾ ਹੈ ਜੀ ਅੰਮ੍ਰਿਤਸਰ ਦੱਖਣੀ ਤੋਂ ਸਾਬਕਾ ਮੰਤਰੀ ਡਾਕਟਰ ਇੰਦਰਬੀਰ ਸਿੰਘ ਜਿਹੜੇ ਨੇ, ਉਹਨਾਂ ਦਾ ਨਾਮ ਆ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਉਹ ਵੀ ਸਿੱਖ ਭਾਈਚਾਰੇ ਤੋਂ ਨੇ, ਉਹ ਅੰਮ੍ਰਿਤਧਾਰੀ ਨੇ ਤੇ ਉਹਨਾਂ ਦੇ ਵੀ ਜਿਹੜੀਆਂ ਨੇ ਨਾਮ ਤੇ ਵੋਟਾਂ ਪੈਣਗੀਆਂ। ਕਹਿ ਰਹੇ ਨੇ ਕਿ ਅਗਲੇ ਹਫਤੇ ਤੱਕ ਇਹ ਜਿਹੜੀਆਂ ਨੇ ਅਗਲੇ ਹਫਤੇ ਤੱਕ ਜਿਹੜੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਛੁੱਟੀ ਕਰ ਦਿੱਤੀ ਜਾਵੇਗੀ। ਵੱਡੀਆਂ ਕਨਸੋਆਂ ਚੱਲ ਰਹੀਆਂ ਨੇ, ਜਿੱਥੋਂ ਤੱਕ ਇਹ ਅੰਦਾਜ਼ੇ ਲਗਾਏ ਜਾ ਰਹੇ ਨੇ ਕਿ ਹੁਣ ਪੰਜਾਬ ਦੇ ਵਿੱਚੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਛੁੱਟੀ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਇੱਕ ਪਾਸੇ ਤਾਂ ਉਹਨਾਂ ਨੂੰ ਕਿਹਾ ਜਾ ਰਿਹਾ ਸੀ ਉਹ ਕਾਫੀ ਬਿਮਾਰ ਚੱਲ ਰਹੇ ਸੀ, ਲੇਕਿਨ ਹੁਣ ਉਹ ਠੀਕ ਵੀ ਨੇ। ਲੇਕਿਨ ਜਿਸ ਤਰੀਕੇ ਨਾਲ ਪਹਿਲਾਂ ਕਠਪੁਤਲੀ ਬਣੇ ਹੋਏ ਸੀ, ਤਾਂ ਹੁਣ ਵੀ ਸ਼ਾਇਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਠਪੁਤਲੀ ਹੀ ਬਣੇ ਦਿਖਾਈ ਦਿੱਤੇ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਜੇਕਰ ਉਹ ਪੰਜਾਬ ਲਈ ਕੁਝ ਕਰਨਾ ਚਾਹੁੰਦੇ ਨੇ, ਲੇਕਿਨ ਉਹਨਾਂ ਨੂੰ ਕਰਨ ਨਹੀਂ ਦਿੱਤਾ ਜਾਂਦਾ ਜਿੰਨਾ ਚਿਰ ਦਿੱਲੀ ਤੋਂ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ ਜਿਹੜਾ ਹੈ ਹਾਮੀ ਨਾ ਭਰੀ ਜਾਵੇ। ਵੱਡੀ ਬਗਾਵਤ ਛਿੜ ਗਈ ਹੈ ਆਮ ਆਦਮੀ ਪਾਰਟੀ ਦੇ ਵਿੱਚ, ਵੱਡੀ ਜੰਗ ਛਿੜ ਗਈ ਹੈ, ਜਿੱਥੇ ਧੜੇਬੰਦੀਆਂ ਸ਼ੁਰੂ ਹੋ ਗਈਆਂ ਨੇ, ਜਿੱਥੇ ਨਵੇਂ ਸੀਐਮ ਦਾ ਨਾਮ ਨਿਕਲ ਕੇ ਸਾਹਮਣੇ ਆਉਣਾ ਸ਼ੁਰੂ ਹੋ ਗਿਆ ਹੈ ਕਿ ਉਹ ਹਰਪਾਲ ਸਿੰਘ ਚੀਮਾ ਹੈ ਜਾਂ ਫਿਰ ਡਾਕਟਰ ਇੰਦਰਬੀਰ ਸਿੰਘ ਨੇ। ਬੜੀ ਵੱਡੇ ਤੌਰ ਤੇ ਹੁਣ ਚਿਹਰਾ ਬਦਲਿਆ ਜਾ ਰਿਹਾ ਹੈ ਪੰਜਾਬ ਵਿੱਚ ਮੁੱਖ ਮੰਤਰੀ ਦਾ। ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਹੜੇ ਦੋ ਹਜ਼ਾਰ ਬਾਈ ਦੇ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਵੱਡੀ ਜਿੱਤ ਪ੍ਰਾਪਤ ਕੀਤੀ ਸੀ, ਲੋਕਾਂ ਨੇ ਉਹਨਾਂ ਨੂੰ ਚੁਣਿਆ ਸੀ, ਕੀ ਉਹ ਅੱਜ ਆਪਦੀ ਕੁਰਸੀ ਜਿਹੜੀ ਹੈ ਖੋਹਣ ਜਾ ਰਹੇ ਨੇ? ਉਹਨਾਂ ਨੂੰ ਉਹ ਕੁਰਸੀ ਖੋਹੀ ਜਾ ਰਹੀ ਹੈ, ਕਿਉਂਕਿ ਨਾ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਗੇ ਹੋ ਕੇ ਕੰਮ ਕਰ ਪਾ ਰਹੇ ਨੇ, ਨਾ ਉਹਨਾਂ ਦੇ ਵਿਧਾਇਕ ਤੇ ਮੰਤਰੀ। ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਜਿਹੜੇ ਦਿੱਲੀ ਲੋਬੀ ਤੋਂ ਆਏ ਹੋਏ ਲੋਕ ਨੇ, ਉਹਨਾਂ ਨੂੰ ਕੁਰਸੀਆਂ ਜਿਹੜੀਆਂ ਨੇ ਉਹਨਾਂ ਵੱਲੋਂ ਜਿਹੜੀਆਂ ਨੇ ਉਹ ਕੁਰਸੀਆਂ ਆਪਦੇ ਹੱਥ ਹੇਠ ਕਰ ਲਈਆਂ ਗਈਆਂ ਨੇ। ਜਿਹੜੇ ਤਾਂ ਕੁਝ ਵਿਧਾਇਕ ਮੰਤਰੀ ਪੰਜਾਬ ਤੋਂ ਨੇ, ਉਹ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨਾਲ ਨੇ। ਜਿਹੜੇ ਚਾਲੀ ਨੇ, ਉਹ ਕਹਿ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਨੇ। ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਕੋਲੋਂ ਸੀਟ ਖੋਹ ਲਈ ਗਈ ਸੀ, ਉਹਨਾਂ ਨੇ ਅੰਦਰੋਂ ਅੰਦਰ ਕਾਫੀ ਕਨਸੋਆਂ ਚਲਾਈਆਂ ਪਰ ਉਹ ਨਹੀਂ ਚੱਲੀਆਂ, ਉਸੇ ਤਰੀਕੇ ਹੀ ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਸੇ ਹੋਰ ਪਾਰਟੀ ਨਾਲ ਜੁੜਨਗੇ? ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜਲਦੀ ਛੁੱਟੀ ਹੋ ਜਾਵੇਗੀ?